ਪੰਜਾਬ ਦੀ ਪੰਚਾਇਤੀ ਚੋਣ ਸਤੰਬਰ ਮਹੀਨੇ ਦੇ ਵਿੱਚ ਹੋਣ ਜਾ ਰਹੀ ਆ। ਕੀ ਸਰਪੰਚੀਆਂ 40-40 ਲੱਖ ਲਾ ਕੇ ਇਸ ਵਾਰ ਬਣਨਗੀਆਂ? ਕੀ ਪੰਚਾਇਤੀ ਚੋਣਾਂ ਦੇ ਵਿੱਚ ਇਸ ਵਾਰ 40 ਲੱਖ ਦਾ 80 ਲੱਖ ਨਹੀਂ ਹੋਊਗਾ? ਇਹ ਗੱਲ ਮੈਂ ਕਿਉਂ ਕਰ ਰਿਹਾ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਜਿਹੜੇ ਦੋਸਤ ਨਵੇਂ ਆਏ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲੈਣ ਹੋ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਹੋਰ ਵੀ ਕੋਈ ਪੰਚਾਇਤੀ ਮਾਮਲੇ ਲੈ ਕੇ ਅਪਡੇਟ ਲੈ ਕੇ ਆਵਾਂਗੇ, ਸਭ ਤੋਂ ਪਹਿਲਾਂ ਉਹ ਅਪਡੇਟ ਤੁਹਾਡੇ ਕੋਲ ਪਹੁੰਚੂਗੀ, ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ। ਤੋ ਜਿਹੜੇ ਦੋਸਤ ਆਏ ਨੇ ਨਵੇਂ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਸੋ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦੋਸਤਾਂ ਦਾ ਧੰਨਵਾਦ। ਦੋਸਤੋ, ਦੋ ਗੱਲਾਂ ਨੇ। ਇੱਕ ਤਾਂ ਗੱਲ ਹੈਗੀ ਹੈ ਸਰਪੰਚੀ ਦੀ ਚੋਣ ਦੀ, ਦੂਜੀ ਗੱਲ ਹੈਗੀ ਹੈ ਸਰਪੰਚੀ ਦੀ ਚੋਣ ਦੇ ਉੱਪਰ 40 ਲੱਖ ਰੁਪਏ ਦੀ, ਭਗਵੰਤ ਮਾਨ ਸਾਹਿਬ ਦੇ ਹੁਕਮ ਦੀ ਤੇ ਸਰਕਾਰ ਦੀ ਭਰੀ ਇਸ ਹਾਮੀ ਦੀ ਕਿ ਅਸੀਂ ਸਤੰਬਰ ਦੇ ਵਿੱਚ ਪੰਚਾਇਤੀ ਚੋਣ ਕਰਵਾਵਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਤੰਬਰ ਦੇ ਵਿੱਚ ਪੰਚਾਇਤੀ ਚੋਣ ਦੇ ਪਿਛਲੀ ਗੱਲ ਕੀ ਹੈ। ਦੋਸਤੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ 2.5 ਸਾਲ ਹੋ ਗਏ। 2.5 ਸਾਲ ਹੋ ਗਏ ਤੇ ਹੁਣ ਤੱਕ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਨਹੀਂ ਹੋਈ। ਪੰਚਾਇਤੀ ਚੋਣਾਂ ਦਾ ਜਿਹੜਾ ਕਾਰਜਕਾਲ ਸੀ, ਉਹ ਕਾਰਜਕਾਲ ਸਮਾਪਤ ਹੋ ਗਿਆ ਜਨਵਰੀ ਦੇ ਦੂਜੇ ਹਫ਼ਤੇ 2024 ਦੇ ਵਿੱਚ, ਯਾਨੀ ਕਿ ਅੱਜ ਤੋਂ 6-7 ਮਹੀਨੇ ਪਹਿਲਾਂ ਕਾਰਜਕਾਲ ਸਮਾਪਤ ਹੋ ਗਿਆ। ਤੇ ਪੰਜਾਬ ਦੀ ਸਰਕਾਰ ਨੂੰ ਲਗਾਤਾਰ ਸਵਾਲ ਹੋ ਰਹੇ ਸੀ ਕਿ ਤੁਸੀਂ ਪੰਚਾਇਤੀ ਚੋਣਾਂ ਕਦੋਂ ਕਰਾਓਗੇ, ਕਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਊਗੀ। ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਨਹੀਂ ਸੀ ਰਹੀਆਂ, ਇਸ ਕਰਕੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪੈ ਗਈ। ਉਸ ਪਟੀਸ਼ਨ ਦੇ ਵਿੱਚ ਸਰਕਾਰ ਨੂੰ ਪੁੱਛਿਆ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ, ਨਗਰ ਨਿਗਮ ਦੀਆਂ ਚੋਣਾਂ ਤੇ ਮਿਊਨਸੀਪਲ ਦੀਆਂ ਜਿਹੜੀ ਚੋਣਾਂ ਹੈਗੀਆਂ ਨੇ ਕਮੇਟੀ ਦੀਆਂ, ਤੁਸੀਂ ਕਿਉਂ ਨਹੀਂ ਕਰਵਾ ਰਹੇ? ਪੰਜਾਬ ਸਰਕਾਰ ਲਗਾਤਾਰ ਜਵਾਬ ਜਿਹੜਾ ਸੀ ਆਪਣਾ ਦਾਖਲ ਕਰਨ ਦੇ ਵਿੱਚ ਹਾਈ ਕੋਰਟ ਤੋਂ ਸਮਾਂ ਮੰਗ ਰਹੀ ਸੀ ਕਿ ਸਾਨੂੰ ਸਮਾਂ ਦਿਓ ਜਵਾਬ ਦਾਖਲ ਕਰਨ ਦੇ ਲਈ। ਤਾਂ ਬੀਤੇ ਦਿਨ ਇੱਕ ਸੁਣਵਾਈ ਹੋਈ ਹਾਈ ਕੋਰਟ ਦੇ ਵਿੱਚ। ਤਾਂ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਵਾਂਗੇ, ਅਸੀਂ ਜਲਦ ਕਰਵਾਵਾਂਗੇ। ਤਾਂ ਹਾਈ ਕੋਰਟ ਨੇ ਪੁੱਛਿਆ ਕਿ ਕਦੋਂ ਕਰਵਾਓਗੇ? ਤਾਂ ਇਹਦੇ ਤੇ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਚੋਣ ਕਰਵਾਵਾਂਗੇ ਸਤੰਬਰ ਦੇ ਵਿੱਚ। ਯਾਨੀ ਕਿ ਦੋਸਤੋ, ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਚੋਣ ਕਰਵਾਵਾਂਗੇ ਸਤੰਬਰ ਦੇ ਵਿੱਚ, ਪੰਜਾਬ ਦੀਆਂ ਪੰਚਾਇਤੀ ਚੋਣਾਂ ਸਤੰਬਰ ਦੇ ਵਿੱਚ ਹੋਣ ਜਾ ਰਹੀਆਂ ਨੇ। ਇਹ ਗੱਲ ਸਰਕਾਰ ਨੇ ਕਲੀਅਰ ਕਰਤੀ ਦੋਸਤੋ। ਤਾਂ ਇਸ ਤੋਂ ਜਿਹੜੀ ਅਗਲੀ ਗੱਲ 40 ਲੱਖ ਰੁਪਏ ਦੀ ਸਰਪੰਚੀ ਦੀ, ਉਹ ਕੀ ਹੈ? ਇਹ ਬੜਾ ਇੱਕ ਮਹੱਤਵਪੂਰਨ ਪੁਆਇੰਟ ਹੈ ਜੇਕਰ ਦੇਖਿਆ ਜਾਵੇ ਪੰਜਾਬ ਦੀ ਸਰਕਾਰ ਦੇ ਸੰਦਰਭ ਦੇ ਵਿੱਚ ਵੀ, ਪੰਜਾਬ ਦੀਆਂ ਪੰਚਾਇਤਾਂ ਦੇ ਸੰਦਰਭ ਦੇ ਵਿੱਚ ਵੀ। ਸੰਦਰਭ ਕੀ ਹੈ? ਅੱਜ ਤੋਂ 1.5 ਸਾਲ ਪਹਿਲਾਂ ਸੰਗਰੂਰ ਦੇ ਵਿੱਚ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਦੀ ਰੈਲੀ ਸੀ। ਮੁੱਖ ਮੰਤਰੀ ਸਾਹਿਬ ਰੈਲੀ ਦੇ ਵਿੱਚ ਸੰਬੋਧਨ ਹੋ ਰਹੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਸੰਬੋਧਨ ਹੋ ਰਹੇ ਸੀ ਲੋਕਾਂ ਨੂੰ, ਤੇ ਉਹ ਸੁਨੇਹਾ ਪੂਰੇ ਪੰਜਾਬ ਨੂੰ ਉਹ ਦੇ ਰਹੇ ਸੀ। ਉਹ ਸੁਨੇਹਾ ਸੀ ਕਿ ਇਸ ਵਾਰ ਪੰਚਾਇਤੀ ਚੋਣਾਂ ਹੋਣਗੀਆਂ। ਇਹਨਾਂ ਚੋਣਾਂ ਦੇ ਵਿੱਚ ਤੁਸੀਂ ਸੋਚਿਓ ਨਾ ਕਿ ਅਸੀਂ 40 ਲੱਖ ਲਾ ਕੇ ਸਰਪੰਚ ਬਣਾਂਗੇ, ਕਿਉਂਕਿ 40 ਲੱਖ ਲਾ ਕੇ ਸਰਪੰਚ ਤੁਸੀਂ ਨਾ ਬਣਿਓ। ਜਿਹੜਾ ਬੰਦਾ 40 ਲੱਖ ਲਾ ਕੇ ਸਰਪੰਚ ਬਣੂਗਾ, ਉਹ ਫਿਰ 40 ਲੱਖ ਲਾ ਕੇ ਸਰਪੰਚ ਬਣ ਕੇ ਸਾਡੇ ਕੋਲ ਨਾ ਆਇਓ, ਕਿਉਂਕਿ ਸਾਡੇ ਕੋਲ 40 ਲੱਖ ਦਾ 80 ਲੱਖ ਨਹੀਂ ਹੁੰਦਾ ਹੈਗਾ। ਇਹ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਨਿਰਪੱਖ ਹੋਣਗੀਆਂ ਜਿਹੜੀਆਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਹੋਣਗੀਆਂ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੋਊਗੀ, ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ, ਦਾਰੂ ਨਹੀਂ ਵੰਡੀ ਜਾਊਗੀ, ਬੂਥ ਕੈਪਚਰਿੰਗ ਨਹੀਂ ਹੋਊਗੀ, ਪੈਸੇ ਦੇ ਕੇ ਵੋਟਾਂ ਨਹੀਂ ਖਰੀਦੀਆਂ ਜਾਣਗੀਆਂ। ਇਹ ਸਾਰੀਆਂ ਗੱਲਾਂ ਦਾ ਸਰਕਾਰ ਕਹਿੰਦੇ ਕਿ ਜਿਹੜਾ ਧਿਆਨ ਹੈ ਉਹ ਧਿਆਨ ਖਾਸ ਧਿਆਨ ਰੱਖੂਗੀ। ਪੰਜਾਬ ਦੀ ਸਰਕਾਰ ਨੇ ਇਹ ਗੱਲ ਕਹੀ। ਤਾਂ ਹੁਣ ਪੰਜਾਬ ਸਰਕਾਰ ਮੰਨ ਗਈ ਦੋਸਤੋ। ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਪੰਚਾਇਤੀ ਚੋਣਾਂ ਸਤੰਬਰ ਮਹੀਨੇ ਦੇ ਵਿੱਚ ਕਰਵਾਉਣ ਜਾ ਰਹੇ ਹਾਂ। ਕਾਰਜਕਾਲ ਖਤਮ ਹੋ ਗਿਆ ਸੀ ਜਨਵਰੀ ਦੇ ਦੂਜੇ ਹਫ਼ਤੇ 2024 ਦੇ ਵਿੱਚ, ਚੋਣ ਤਾਂ ਨਾਲ ਦੀ ਨਾਲ ਫਰਵਰੀ ਦੇ ਵਿੱਚ ਹੋ ਜਾਣੀ ਚਾਹੀਦੀ ਸੀ, ਪਰ ਸਰਕਾਰ ਨੇ ਕਿਹਾ ਕਿ ਕੋਡ ਆਫ ਕੰਡਕਟ ਇੰਪਲੀਮੈਂਟ ਹੋ ਗਿਆ ਤੇ ਭਾਰਤ ਪੂਰੇ ਦੇਸ਼ ਦੀ, ਭਾਰਤ ਦੇਸ਼ ਦੀ ਪੂਰੇ ਲੋਕ ਸਭਾ ਦੀ ਚੋਣ ਅਨਾਉਂਸ ਹੋ ਗਈ ਤੇ ਅਸੀਂ ਇਹਦੇ 'ਚ ਕੁਛ ਨਹੀਂ ਕਰ ਪਾਏ। ਤੇ ਉਸ ਤੋਂ ਬਾਅਦ ਆਪਾਂ ਨੂੰ ਪਤਾ ਕਿ ਜਲੰਧਰ ਦੀ ਬਾਈਪੋਲ ਆ ਗਈ, ਤਾਂ ਕਿਹਾ ਗਿਆ ਕਿ ਆਖਰ ਕਦੋਂ ਪੰਚਾਇਤੀ ਚੋਣਾਂ ਹੋਣਗੀਆਂ, ਕਦੋਂ ਸਰਕਾਰ ਪੰਚਾਇਤੀ ਚੋਣਾਂ ਇਹ ਕਰਾਉਣ ਜਾਊਗੀ। ਇਹ ਸਾਰੇ ਸਵਾਲ ਸਰਕਾਰ ਨੂੰ ਹੋਏ, ਫਿਰ ਹਾਈ ਕੋਰਟ ਦੇ ਟੇਬਲ ਦੇ ਉੱਪਰ ਹੋਏ। ਉੱਥੇ ਸਤੰਬਰ ਦੇ ਵਿੱਚ ਸਰਕਾਰ ਨੇ ਕਿਹਾ ਕਿ ਅਸੀਂ ਚੋਣ ਜਿਹੜੀ ਉਹ ਕਰਵਾਵਾਂਗੇ। ਪਰ ਤੁਹਾਡੇ ਯਾਦ ਹੋਊਗਾ ਪਿਛਲੇ ਸਾਲ ਅਗਸਤ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਆਪਣੇ ਦਫ਼ਤਰੋਂ ਕੱਢ ਕੇ ਪੰਜਾਬ ਦੀਆਂ ਪੰਚਾਇਤਾਂ ਭੰਗ ਕਰਤੀਆਂ। ਪੰਜਾਬ ਦੀ ਪੰਚਾਇਤ ਯੂਨੀਅਨ ਹੋਰ ਲੋਕ ਜਾ ਕੇ ਖੜ੍ਹ ਗਏ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਸਰਕਾਰ ਨੂੰ ਲਾਈ ਫਟਕਾਰ ਤੇ ਪੰਜਾਬ ਦੀਆਂ ਪੰਚਾਇਤਾਂ ਨੂੰ ਮੁੜ ਬਹਾਲ ਕਰਤਾ ਤੇ ਪੰਚਾਇਤਾਂ ਮੁੜ ਬਹਾਲ ਹੋ ਗਈਆਂ, ਕਾਰਜਕਾਲ ਆਪਣਾ ਉਹਨਾਂ ਦਾ ਵੱਧ ਗਿਆ ਤੇ ਉਹ ਚੱਲਦਾ ਹੋ ਗਿਆ ਪੰਚਾਇਤੀ ਸਿਸਟਮ ਸੀ ਜਿਹੜਾ। ਤੇ ਹੁਣ ਫਰਵਰੀ ਤੋਂ ਬਾਅਦ ਲਗਾਤਾਰ ਪ੍ਰਬੰਧਕ ਸਾਰਾ ਕੰਮਕਾਰ ਦੇਖ ਰਹੇ ਨੇ। ਕਹਿੰਦੇ ਕਿ ਸਰਕਾਰ ਦੀ ਪਲਾਨਿੰਗ ਤਾਂ ਆਹ ਵੀ ਹੈਗੀ ਹੈ ਕਿ ਕਿਉਂ ਨਾ ਆਪਾਂ ਸਤੰਬਰ ਅਕਤੂਬਰ ਮਹੀਨੇ ਅਕਤੂਬਰ ਦੇ ਵਿੱਚ ਚੋਣਾਂ ਕਰਵਾਈਏ ਆਹ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਚਾਰ ਜਿਹੜੀ ਜਿਮਨੀ ਚੋਣਾਂ ਨੇ ਉਹ ਹੋਣੀਆਂ ਹਜੇ ਪੈਂਡਿੰਗ ਨੇ, ਉਹਨਾਂ ਦੇ ਆਪਾਂ ਨਾਲ ਹੀ ਕਰਵਾ ਦਾਂਗੇ। ਤੇ ਕਿਹਾ ਜਾ ਰਿਹਾ ਕਿ ਚਾਰ ਜਿਮਨੀ ਚੋਣਾਂ ਜਿਹੜੀ ਵਿਧਾਨ ਸਭਾ ਚੋਣ ਹੋਣੀ ਹੈ ਹਰਿਆਣਾ ਦੀ ਉਹਦੇ ਨਾਲ ਹੋ ਸਕਦੀਆਂ ਨੇ ਤੇ ਸਰਕਾਰ ਨੂੰ ਕੰਮਕਾਜ ਕਰਨ ਦੇ ਵਿੱਚ ਇੰਨਾ ਕੁ ਜਿਹੜਾ ਸਮਾਂ ਉਹ ਸਮਾਂ ਵੀ ਦੋਸਤੋ ਮਿਲ ਜੂਗਾ। ਤੇ ਇਹ ਗੱਲਾਂ ਵੀ ਸਾਰੀਆਂ ਹੋਈਆਂ। ਇਸ ਤੋਂ ਇਲਾਵਾ 4 ਨਗਰ ਨਿਗਮ, 42 ਮਿਊਨਸੀਪਲ ਜਿਹੜੀਆਂ ਚੋਣਾਂ ਨੇ ਉਹ ਪੰਜਾਬ ਦੇ ਵਿੱਚ ਹੋਣੀਆਂ ਅਜੇ ਪੈਂਡਿੰਗ ਨੇ, ਪਰ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਸਰਪੰਚੀ ਦੀ ਚੋਣ, ਪੰਚਾਇਤੀ ਚੋਣ ਸਤੰਬਰ ਮਹੀਨੇ ਦੇ ਵਿੱਚ ਕਰਵਾ ਦਾਂਗੇ।